ਟਿੜੀ ਟਿੜੀ ਟਿੰਗ ਟਿੰਗ।
ਆ ਕੰਜਰ ਨੇ ਨਵਾਂ ਸਿਆਪਾ ਛੇੜਤਾ, ਜਾਣ ਸਾਰ ਪੁੱਤ ਨੂੰ ਘੱਲਤਾ ਆਪਦੇ ਨੂੰ।
ਘਰ ਤਾਂ ਭਾਵੇਂ ਠੀਕ ਹੀ ਆ, ਪਰ ਪੈਲੀ 10 ਕਿੱਲੇ ਸਾਂਭੀ ਬੈਠੇ ਆ। ਬਾਪੂ ਕਹਿੰਦਾ ਸੀ ਇੱਥੋਂ ਦੇ 10 ਕਿੱਲੇ ਆਪਣੇ 25 ਕਿੱਲੇ ਬਣਨਗੇ। ਚੱਲ ਕੋਈ ਨਾ, ਘਰ ਵੀ ਖਾਣ ਪੀਣ ਜੋਗੇ ਤਾਂ ਦੇ ਹੀ ਜਾਊ। ਉਹ ਇੱਧਰ ਮਿਲ ਗਏ ਪਹਿਲਾਂ ਤਾਂ ਮਾਸੀ ਨੂੰ। ਉਹ ਮੱਥਾ ਟੇਕਦਾ ਮਾਸੀ, ਹੋਰ ਠੀਕ ਹੋ?
ਹਾਂ, ਠੀਕ ਆ ਭਾਈ।
ਹੋਰ ਮਾਸੜਾ ਤਗੜਾ?
ਹਾਂ, ਠੀਕ ਆ ਪੁੱਤ, ਬਹਿ ਜਾ। ਹੋਰ ਵੀ ਧੀਰੇ, ਭੇਜ ਹੀ ਦਿੱਤਾ ਫਿਰ ਬਾਪੂ ਨੇ ਹੈਂ?
ਹੋਰ।
ਮੈਂ ਉਹਨੂੰ ਕਿਹਾ ਸੀਗਾ, ਮੈਂ ਤੂੰ ਐ ਕਰੀ ਜਾ ਕੇ ਨਾ ਤੇ ਧੀਰੇ ਨੂੰ ਭੇਜ ਦੀ। ਚੰਗਾ ਹੋ ਗਿਆ ਤੂੰ ਆ ਗਿਆ।
ਫਿਰ ਜਦੋਂ ਡਿਊਟੀ ਲਾਤੀ ਫਿਰ ਆਉਣਾ ਤਾਂ ਸੀਗਾ ਹੀ।
ਹਾਂ, ਆਉਣਾ ਹੀ ਸੀ।
ਮੈਂ ਕਿਹਾ ਚੱਲ ਮਾਸੜ ਦੀ ਲਈਏ ਖੈਰ ਸੁੱਖ ਸਾਂਦ।
ਚੰਗਾ ਹੋ ਗਿਆ ਆ ਗਿਆ।
ਹੋਰ ਮਾਸੀ, ਤੂੰ ਕਿਵੇਂ ਆਕੜੀ ਜੀ ਬੈਠੀ ਆ?
ਮੈਂ ਭਾਈ, ਮੇਰੇ ਚਿੱਤ ਨਹੀਂ ਠੀਕ।
ਮਾਸੜ ਤਾਂ ਖੈਰ ਤਕੜਾ, ਮਾਸੜ ਦੀਆਂ ਤਾਂ ਮੈਂ ਰਿਪੋਰਟਾਂ ਦੇਖੀਆਂ।
ਨਾ ਤੂੰ ਕਿਹੜੀਆਂ ਰਿਪੋਰਟਾਂ ਦੀ ਗੱਲ ਕਰਦਾ? ਹੈਗੀਆਂ ਸਹੀ, ਸਾਨੂੰ ਨਹੀਂ ਪਤਾ ਸਹੀ ਗਲਤ ਦਾ, ਜਿਹੜੇ ਅਸੀਂ ਉਹਨੂੰ ਚੱਕੀ ਫਿਰਦੇ ਆ ਕਦੋਂ ਦੇ।
ਉਹ ਮਾਸੀ, ਤੁਹਾਡੇ ਡਾਕਟਰ ਨੇ ਰਿਪੋਰਟਾਂ ਗਲਤ ਕਰਤੀਆਂ। ਉਹ ਜਿਹੜੀਆਂ ਮਾਸੜ ਦੀਆਂ ਸ਼ਹਿਰੋਂ ਟੈਸਟ ਕਰਾਏ ਆ ਨਾ, ਉਹ ਰਿਪੋਰਟਾਂ ਬਿਲਕੁਲ ਸਹੀ ਆ।
ਅੱਛਾ, ਡਾਕਟਰ ਤਾਂ ਗਲਤ ਹੋ ਗਿਆ ਤੇ ਤੇਰਾ ਪਿਓ ਸਹੀ ਆ, ਜਿਹਨੇ ਵੇਖ ਕੇ ਕਹਤਾ ਸਹੀ ਆ।
ਤੂੰ ਆਪਦੀ ਜ਼ਬਾਨ ਨੂੰ ਲਗਾਮ ਦੇ। ਜਿਹੜੀਆਂ ਮੱਖਣ ਨੇ ਰਿਪੋਰਟਾਂ ਕਰਾਈਆਂ ਨਾ, ਉਹ ਸਹੀ ਆ।
ਅੱਛਾ, ਮੱਖਣ ਦੀਆਂ ਤਾਂ ਸਹੀ ਹੋ ਗਈਆਂ ਤੇ ਜਿਹੜੇ ਮੇਰੇ ਪੁੱਤ ਨੇ ਕਰਾਂਗਾ ਉਹ ਨਹੀਂ ਤੈਨੂੰ ਸਹੀ ਦੀਂਦੀਆਂ?
ਮੈਂ ਨਹੀਂ ਜਾਣਦਾ, ਮੈਂ ਜਿਹੜਾ ਫੈਸਲਾ ਕਰਤਾ, ਮੈਂ ਧੀਰੇ ਨੂੰ ਬੁਲਾ ਲਿਆ, ਧੀਰਾ ਇੱਥੇ ਰਹੂਗਾ, ਉਹ ਮੈਨੂੰ ਇਸ ਘਰ ਦੇ ਵਿੱਚ ਦਿਸਣਾ ਨਹੀਂ ਚਾਹੀਦਾ।
ਚੰਗਾ, ਉਹ ਨਹੀਂ ਦੀਂਦਾ ਤੇ ਮੈਂ ਵੀ ਨਹੀਂ ਦੀਂਦੀ।
ਉਹ ਕਾਹਨੂੰ ਐਵੇਂ ਲੜੀ ਜਾਂਦੇ ਹੋ? ਨਾਲੇ ਮੈਂ ਇੱਥੇ ਆ ਗਿਆ ਫੇਰ ਕੀ ਹੋ ਗਿਆ? ਮੈਂ ਕਿਹੜਾ ਘਰ ਸਾਂਭਣਾ ਆ? ਉਹ ਮਾਸੀ, ਤੂੰ ਫਿਕਰ ਨਾ ਕਰ, ਆਪਾਂ ਰਾਜਵੀਰ ਨੂੰ ਵੀ ਲੈ ਆਵਾਂਗੇ ਘਰੇ।
ਚੰਗਾ, ਸ਼ਾਬਾਸ਼ ਏ ਪੁੱਤ, ਤੇਰੇ ਮੂੰਹ ਅੱਜ ਮੈਂ ਗੱਲ ਸੁਣੀ ਇਹ ਚੰਗੀ ਗੱਲ ਆਖੀ ਤੂੰ। ਮੈਂ ਵੀ ਉਹਨੂੰ ਭੋਰਾ ਕੁ ਨੂੰ ਪਾ ਲਿਆ ਏਡੇ ਕੁ ਨੂੰ, ਪਤਾ ਨਹੀਂ ਵਿਚਾਰਾ ਕਿੱਥੇ ਦਰ ਦੀਆਂ ਠੋਕਰਾਂ ਖਾਂਦਾ ਫਿਰੂ। 10 ਦਿਨ ਹੋ ਗਏ, ਪਤਾ ਨੀ ਰੋਟੀ ਵੀ ਖਾਧੀ ਹੋਣੀ ਹੈ ਕਿ ਨਹੀਂ ਚੰਦਰੇ ਨੇ।
ਗੱਲ ਸੁਣ ਲੈ ਧੀਰੇ, ਜੇ ਦੁਬਾਰਾ ਤੇਰੇ ਮੂੰਹੋਂ ਇਹ ਗੱਲ ਸੁਣ ਲਈ ਨਾ, ਤੇ ਆਪਦਾ ਬੈਗ ਚੱਕੀ ਤੇ ਰਸਤਾ ਰਗੜੀ, ਤੈਨੂੰ ਵੀ ਨਹੀਂ ਰਹਿਣ ਦੇਣਾ ਫਿਰ ਮੈਂ ਇੱਥੇ।
ਉਹ ਮਾਸੜਾ, ਤੂੰ ਤਾਂ ਗੁੱਸਾ ਹੀ ਕਰ ਗਿਆ ਜਮਾਂ।
ਤੂੰ ਗੱਲ ਹੀ ਯਾਰ ਗੁੱਸੇ ਵਾਲੀ ਕੀ ਕਰੀ ਜਾਂਦਾ? ਉਹਨੇ ਧੀਰੇ ਬਹੁਤ ਗਰੀਬੀ ਗੱਲ ਕੀਤੀ ਆ। ਮੈਨੂੰ ਵੀ ਮੋਹ ਤਾਂ ਬਹੁਤ ਆਉਂਦਾ ਸੀ ਉਹਦਾ, ਨਿੱਕੇ ਜਿਹੇ ਹੁੰਦੇ ਨੂੰ ਪਾਲਿਆ ਸੀ। ਉਹਨੇ ਐਡੀ ਨੀਚ ਹਰਕਤ ਕੀਤੀ ਆ ਨਾ, ਹੱਥ ਚੱਕਿਆ ਮੇਰੇ ਤੇ। ਤੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਗਾ ਅਜੇ।
ਫੇਰ ਤਾਂ ਮਾਸੜਾ ਮਾੜੀ ਗੱਲ ਆ ਉਹਦੇ ਵਾਸਤੇ। ਮਾਸੀ, ਫੇਰ ਤੂੰ ਹੀ ਉਹਦਾ ਪੱਖ ਜਾ ਪੂਰੀ ਜਾਨੀ ਆ।
ਵੇ ਭਾਈ, ਕੀ ਦੱਸਾਂ ਤੈਨੂੰ, ਤੇਰਾ ਪਿਓ ਆ ਲਾਵਾਂ ਲੂਤਾ ਜਿਹੜਾ ਉਂਗਲਾਂ ਤੇ ਨਚਾਉਂਦਾ ਇਹਨੂੰ, ਇਹਨੂੰ ਨਹੀਂ ਪਤਾ ਲੱਗਦਾ ਭਾਈ, ਉਹ ਪੁੱਠੀ ਭਿੱਤੀ ਪੜ੍ਹਾ ਕੇ ਗਿਆ ਇਹਨੂੰ।
ਲੈ ਹੁਣ ਤੂੰ ਮੇਰੇ ਪਿਓ ਨੂੰ ਬਲੇਮ ਕਰੀ ਜਾਨੀ ਐ, ਉਹਨੇ ਕਿਹੜੀ ਉਂਗਲੀ ਲਾਤੀ? ਜਦੋਂ ਹੁਣ ਮਾਸੜ ਨੂੰ ਪਤਾ ਹੀ ਆ ਵੀ ਇਹਦੇ ਰਾਜਵੀਰ ਨੇ ਮੂੰਹ ਤੇ ਚਪੇੜੇ ਮਾਰੇ ਆ, ਫੇਰ ਹੁਣ ਇਹ ਕਿਵੇਂ ਉਹਦੇ ਤੇ ਧਿਜੂ?
ਵੇ ਭਾਈ ਕਾਹਨੂੰ ਮਾਰੇ, ਮੈਂ ਵੀ ਕੋਲੇ ਹੀ ਨਿੱਗਦੀ ਸੀ, ਨਹੀਂ ਮਾਰੇ।
ਫਿਰ ਉਹ ਕਮਲਾ ਥੋੜੀ ਆ ਝੂਠ ਬੋਲੀ ਜਾਂਦਾ, ਬੌਲਾ ਥੋੜੀ ਹੋ ਗਿਆ ਉਹ।
ਵੇ ਭਾਈ ਤੇਰੇ ਪਿਓ ਨੇ ਇਹਨੂੰ ਆਪਦੇ ਮਗਰ ਲਾਇਆ ਵਾ।
ਮਗਰ ਲੱਗਣ ਨੂੰ ਮੈਂ ਕੋਈ ਜਵਾਕ ਨਹੀਂ ਜਿਹੜਾ ਮੈਂ ਮਗਰ ਲੱਗ ਗਿਆ, ਠੀਕ ਆ ਨਾ?
ਓਹੋ
65 ਸਾਲ ਦੀ ਉਮਰ ਹੋ ਗਈ ਮੇਰੀ।
ਵੇ ਭਾਈ ਇਹਨੂੰ ਨਾ ਸ਼ਰਾਬ ਦਿਮਾਗ ਨੂੰ ਚੜ੍ਹਦੀ ਆ, ਇਹਨੂੰ ਸ਼ਰਾਬ ਪੀ ਕੇ ਪਤਾ ਨਹੀਂ ਲੱਗਦਾ, ਤੇ ਤੇਰਾ ਪਿਓ ਇਸ ਗੱਲ ਦਾ ਫਾਇਦਾ ਖਾ ਗਿਆ।
ਲੈ ਹੈ ਮਾਸੀ, ਤੂੰ ਮੇਰੇ ਪਿਓ ਨੂੰ ਹੀ ਬਲੇਮ ਕਰੀ ਜਾਂਦੀ ਐ। ਪਿੰਡ 'ਚ ਸਰਦਾਰੀ ਚੱਲਦੀ ਆ ਉਹਦੀ, ਜਿਹੜੀ ਗੱਲ ਕਹਿ ਜਾਂਦਾ ਲੋਕ ਮੋੜਦੇ ਨਹੀਂ। ਪੂਰੇ 25 ਕਿੱਲੇ ਪੈਲੀ ਆ। ਲੈ ਉਹੀ ਉਹ ਕਰਦਾ ਫਿਰਦਾ ਇਹੋ ਜਿਹੀਆਂ ਕਿ ਤੂੰ ਤਾਂ ਹੋਰ ਹੀ ਗੱਲਾਂ ਕਰੀ ਜਾਂਦੀ ਐ। ਚੱਲ ਜੇ ਤੈਨੂੰ ਫਿਰ ਵੀ ਲੱਗਦਾ ਵੀ ਰਾਜਵੀਰ ਸਹੀ ਆ, ਕੋਈ ਗੱਲ ਨਹੀਂ, ਉਹਨੂੰ ਲੈ ਆਵਾਂਗੇ।
ਗੱਲ ਸੁਣ ਲੈ ਧੀਰੇ, ਰਾਜਵੀਰ ਦਾ ਨਾਂ ਨਹੀਂ ਲੈਣਾ। ਜਦੋਂ ਮੈਂ ਬੈਠਾ ਤੈਨੂੰ ਰੱਖਣ ਵਾਲਾ, ਤੂੰ ਇੱਥੇ ਹੀ ਰਹੇਂਗਾ।
ਉਹ ਜਮਾਂ ਮਾਸੜਾ, ਫੇਰ ਆਪਾਂ ਤੇਰੇ ਨਾਲ ਆ ਯਾਰ, ਗੱਲ ਕਿਹੜੀ ਆ?
ਹਾਂ ਹਾਂ
ਹੈਂ, ਟੈਨਸ਼ਨ ਨਾ ਮੰਨੀ ਤੂੰ।
ਠੀਕ ਹੈ।
ਉਹ ਲੈ ਮਾਸੜਾ, ਤੇਰੇ ਵਾਸਤੇ ਸਪੈਸ਼ਲ ਤੋਹਫਾ ਘੱਲਿਆ ਬਾਪੂ ਨੇ।
ਆਹ ਤਾਂ ਪੂਰਾ ਦੇਸੀ ਬਣਾਈ ਫਿਰ
ਮੈਂ ਕਿਹਾ ਤੂੰ ਹਿਲਾ ਕੇ ਤਾਂ ਦੇਖ ਥਾਣੇ ਯਾਰ, ਉਹ ਪੂਰੇ ਸ਼ੌਂਕ ਨਾਲ ਕੱਢੀ ਆ।
ਪੂਰਾ ਤਾਰੇ ਬਣਦੇ ਆ। ਦੇਖੀਏ ਪਾ ਕੇ ਥੋੜੀ ਜਿਹੀ ਫਿਰ।
ਵੇਖਣ ਲੈ, ਵੇਖਣ ਵਾਸਤੇ ਥੋੜੀ ਲਿਆਂਦੀ ਆ। ਉਹ ਤੂੰ ਪੀ, ਬੋਤਲ ਤਾਂ ਮੈਂ ਵੱਡੀ ਲਿਆਉਣੀ ਸੀ, ਮੈਂ ਕਿਹਾ ਬੈਗ 'ਚ ਵਜਨ ਬਾਹਲਾ ਹੋ ਜੂ, ਤਾਂ ਛੋਟੀ ਲੈ ਆਇਆ। ਉਹ ਪਾਲਾ ਭੋਰਾ ਹੁਣ ਐਂ ਕਾਹਤੋਂ ਕਰੀ ਜਾਂਦਾ?
ਉਹ ਬਸ ਬਸ ਬਸ,
ਐਡਾ ਤੇਰਾ ਸਰੀਰ ਆ, ਕਿੰਨਾ ਤੂੰ ਘਿਓ ਖਾਧਾ ਜਵਾਨੀ 'ਚ, ਹੈਂ? ਖਿੱਚ ਲੈ ਖਿੱਚ ਲੈ, ਆਉਂਦਾ ਸਵਾਦ ਲੌਂਗ ਲੈਚੀਆਂ ਦਾ।
ਸਮਾਨ ਸਮੂਨ ਸਾਰਾ ਪਾਇਆ ਵਾ ਘੱਟ ਨਹੀਂ
ਮੈਂ ਕਿਹਾ ਸ਼ੌਂਕ ਨਾਲ ਕੱਢੀ ਆ ਤੇ ਤੇਰੇ ਵਾਸਤੇ ਸਪੈਸ਼ਲ ਭੇਜੀ ਆ।
ਤੇ ਨਜ਼ਾਰਾ ਹੀ ਆ ਗਿਆ ਜੀ।
ਹੈਂ, ਨਹੀਂ ਨਜ਼ਾਰਾ ਹੀ ਆਉਣਾ ਚਾਹੀਦਾ। ਹੋਰ ਮਾਸੜਾ ਇਹ ਕਿਹੜੇ ਕੰਮ ਆਉਂਦੀ ਆ? ਨਜ਼ਾਰੇ ਲਿਆਉਣ ਨੂੰ ਹੀ ਆਉਂਦੀ ਆ। ਲੈ ਚੱਕ ਮਾਸੜਾ ਫਿਰ ਪਾਲਾ ਹੋਰ ਇੱਕ ਅੱਧਾ ਤਾਂ।
ਤੂੰ ਪਾ ਲਿਆ,
ਲੈ ਫਿਰ ਮੈਂ ਵੀ ਪਾ ਲੈਂਦਾ।
ਪਾਲਾ ਪਾਲਾ, ਮੈਥੋਂ ਨਾ ਸੰਗ।
ਉਹ ਦੱਸੀ ਨਾ ਫਿਰ ਮੇਰੇ ਬਾਪੂ ਨੂੰ,
ਉਹ ਨਹੀਂ ਦੱਸਦਾ ਗੁਰੂ, ਨਹੀਂ ਦੱਸਦਾ।
ਡੁੱਲ ਵੀ ਨਾ ਜਾਵੇ। ਲੈ ਆਹ ਤੇਰੇ ਲਈ ਆ।
ਇੱਧਰ ਰੱਖ। ਹਾਂ ਵਧੀਆ ਨਜ਼ਾਰੇ।
ਮੈਂ ਕਿਹਾ ਜਮਾਂ ਮਾਸੜਾ, ਉਹ ਤਾਂ ਹੀ ਤਾਂ ਤੇਰੇ ਵਾਸਤੇ ਲੈ ਕੇ ਆਂਦੀ ਆ।
ਆ ਬਹੁਤ ਚੰਗਾ ਕੰਮ ਕੀਤਾ।
ਤਾਂ ਦਵਾਈ ਆ ਮੇਰੀ ਦਵਾਈ। ਚੱਕ ਫਿਰ ਤੂੰ ਵੀ ਪਾ ਹੁਣ। ਲਾਲਾ ਲਾਲਾ ਦਵਾ ਦਾ, ਮਾਸੀ ਨਾ ਆ ਜਾਏ ਉਹਨੂੰ।
ਥੋੜੀ ਪਾਈ ਥੋੜੀ।
ਉਹ ਥੋੜੀ ਨੂੰ ਕੀ ਹੁੰਦਾ, ਬਥੇਰੀ ਪਈ, ਆਪਾਂ ਹੋਰ ਲੈ ਆਵਾਂਗੇ ਪਿੰਡੋਂ।
ਖਿੱਚ ਲਾ ਖਿੱਚ ਲਾ, ਮਾਸੀ ਨਾ ਆ ਜਾਵੇ ਉਹਨੂੰ ਕਿਤੇ।
ਗੱਲ ਸੁਣ ਲੈ ਧੀਰਿਆ, ਤੂੰ ਕਿਤੇ ਨਹੀਂ ਜਾਣਾ, ਠੀਕ ਆ ਨਾ? ਤੈਨੂੰ ਮੈਂ ਇੱਥੇ ਰੱਖਣ ਵਾਸਤੇ ਬੁਲਾਇਆ। ਤੇਰੇ ਬਾਪੂ ਨੂੰ ਮੈਂ ਬਿਲਕੁਲ ਕੋਰੇ ਕਾਗਜ਼ ਤੇ ਅੰਗੂਠਾ ਲਾਤਾ, ਜੋ ਜ਼ਮੀਨ ਜਾਇਦਾਦ ਆ ਉਹ ਵਿਕੂਗਾ।
ਲੈ ਫਿਰ ਮਾਸੜਾ, ਇਹ ਤਾਂ ਗੱਲ ਹੀ ਬਣ ਗਈ ਇਸੇ ਖੁਸ਼ੀ 'ਚ। ਆਹ ਚੱਕ ਤੂੰ ਪੀ ਦਵਾਈ ਫਿਰ।
ਨਾ ਆ ਗਿਆ ਪਿਓ ਵਾਲੀਆਂ ਹਰਕਤਾਂ ਤੇ ਨਹੀਂ ਬਾਜ ਆਉਂਦੇ ਤੁਸੀਂ ਪਿਓ ਪੁੱਤ।
ਉਹ ਮਾਸੀ ਕੀ ਹੋ ਗਿਆ, ਕਾਹਤੋਂ ਰੌਲਾ ਪਾਈ ਜਾਂਦੀ ਆ?
ਨਾ ਆਈ ਤੇ ਆਈ ਜਾਂਦਾ।
ਓਏ ਇਹ ਦਾਰੂ ਥੋੜੀ ਐ, ਇਹ ਤਾਂ ਹੋਮੋਪੈਥੀ ਦਵਾਈ ਆ।
ਆ ਹੈਗੀ ਆ ਹੋਮੋਪੈਥੀ,
ਇਹ ਤਾਂ ਦਵਾਈ ਲੈ ਆਇਆ ਮੇਰੇ ਵਾਸਤੇ।
ਉਹ ਹੋਮੋਪੈਥੀ ਦਵਾਈ ਆ।
ਆ ਹੈਗੀ ਆ ਹੋਮੋਪੈਥੀ, ਮੈਂ ਭੁੱਲੀ ਆ, ਦੇਸੀ ਆ, ਮੈਨੂੰ ਝਾੜਦੇ ਆ।
ਉਹ ਮਾਸੀ ਇਹ ਵੀ ਉਵੇਂ ਹੀ ਹੁੰਦੀ ਆ, ਜਿਹੜੀ ਹੋਮੋਪੈਥੀ ਦਵਾਈ ਆ ਨਾ, ਉਹ ਵੀ ਅਲਕੋਹਲ ਵਾਂਗੂ ਬਣਦੀ ਆ। ਬਸ ਇਹ ਥੋੜੀ ਜਿਹੀ ਬਸ ਗਲਾਸ 'ਚ ਪਾਣੀ ਪਾ ਕੇ ਇਹ ਪੀਣੀ ਹੁੰਦੀ ਆ ਬੂੰਦਾਂ ਵਾਂਗੂ।
ਨਾ ਜਿਵੇਂ ਮੈਂ ਪਾਈ ਆ ਬਸ ਐਂ ਪੀਣੀ ਆ।
ਹਾਂ ਬਸ ਐਂ ਪੀ ਲੈਣੀ ਆ ਮਾਸੜ ਨੇ, ਠੀਕ ਹੋ ਜਾਣਾ।
ਆਹੋ ਪਾਈ ਆ, ਤੂੰ ਭੁੱਲੀ ਆ, ਤੁਹਾਡੇ ਦਿਲ ਚ ਆ, ਮੇਰੇ ਨਵਾਂ ਚ ਆ, ਨਵਾਂ ਚ। ਇਹਦਾ ਪਿਓ ਚਾਰਦਾ ਮੈਨੂੰ,
ਉਹ ਬਾਬਾ ਤੈਨੂੰ ਕੌਣ ਸਮਝਾਵੇ?
ਮੈਨੂੰ ਨੀ ਕੋਈ ਜੰਮਿਆ ਸਮਝਾਉਣ ਵਾਲਾ। ਮੈਂ ਸਭ ਜਾਣਦੀ ਆ ਚਲਾਕੀਆਂ ਉਹਦੀਆਂ,
ਚੱਲ ਮਾਸੜਾ ਅੱਜ ਦੀ ਡੋਜ਼ ਹੋ ਗਈ ਤੇ ਕੱਲ ਨੂੰ ਪੀਣੀ ਆ ਬਾਕੀ, ਚੰਗਾ?
ਘਰ 'ਚ ਫਰਕ ਪਾਉਂਦਾ।
ਦੋ ਥੋੜੀ ਥੋੜੀ ਡਾਕਟਰ ਨੇ ਕਿਹਾ ਪੀਣੀ ਆ ਇਹ।
ਕੋਈ ਨੀ, ਕੋਈ ਨੀ, ਰੱਖ ਲਓ ਸਵੇਰੇ।
ਹਾਂ ਕੋਈ ਨੀ।
ਆ ਪੀਏ ਥੋੜੇ ਥੋੜੇ, ਅੱਜ ਤਾਂ ਦਿੱਤੀ ਪਿਆ, ਤੇ ਜੇ ਕੱਲ ਨੂੰ ਪਿਆਈ ਨਾ ਤੇ ਮੈਥੋਂ ਬੁਰਾ ਕੋਈ ਨਹੀਂ।
ਠੀਕ ਆ ਮਾਸੀ, ਕੋਈ ਨਾ।
ਠੀਕ ਨੀ? ਇਹ ਨੀ ਚੱਲ ਨਹੀਂ ਤੇ ਤੂੰ ਵੀ ਚੱਕ ਬੈਗ ਤੇ ਤੁਰਦਾ ਲੱਗ, ਮੈਂ ਨੀ ਰੱਖਣਾ ਕਿਸੇ ਨੂੰ, ਮੈਂ ਤਾਂ ਕੱਲੀ ਸਾਰ ਲੂੰਗੀ।
ਕਿਵੇਂ ਕਰਾਂ ਮਾਸੜਾ, ਜਾਵਾਂ ਫਿਰ ਮੈਂ?
ਜਾਵੜਾ ਜਾਵੜਾ,
ਕਿਤੇ ਨਹੀਂ ਜਾਣਾ ਐ ਕਿਵੇਂ ਜਾਊਗਾ ਇਹ ਜਿੰਨਾ ਚਿਰ ਮੈਂ ਬੈਠਾ?
ਤੂੰ ਬੈਠਾ ਤਾਂ ਬੈਠਾ ਰਹਿ। ਹੁਣ ਤਾਂ ਤੁਹਾਡੀ ਪੀਤੀ ਵੀ ਆ, ਸਵੇਰੇ ਕਰਦੀ ਆ ਗੱਲ ਤੁਹਾਡੇ ਨਾਲ, ਨਾਲੇ ਇਹਨੂੰ ਦਿੰਨੀ ਆ ਪਤਾ, ਨਾਲੇ ਇਹਨੂੰ ਕੰਜਰ ਨੂੰ ਸਾਦੀ ਆ। ਜੇ ਇੱਥੇ ਆ ਤੂੰ ਆਹ ਚੰਦ ਚੜਾਉਣੇ ਇਹਨੂੰ ਘੱਲਿਆ ਇੱਥੇ।
ਜਾ ਜਾ, ਤੂੰ ਆਪਦਾ ਕੰਮ ਕਰ।
ਆ ਕਰ ਕੰਮ, ਕੰਮ ਜਿਹੜੇ ਕਰਨੇ ਮੈਂ ਆਪ ਹੀ ਕਰਨੇ ਆ। ਅਤੀ ਰਾਜਾ ਕਾਹਦਾ ਆ ਗਿਆ, ਇਹਨੇ ਤਾਂ ਉਹੀ ਲਹੂ ਪੀ ਲਿਆ। ਜਿੱਦਣ ਦਾ ਆਇਆ ਮਾਸੀ ਸਕੰਜਵੀਂ ਬਣਾ ਦੇ, ਮਾਸੀ ਠੰਡਾ ਲਿਆ ਦੇ, ਤੱਤਾ ਲਿਆ ਦੇ। ਇੱਕ ਮੇਰਾ ਪੁੱਤ ਸੀ ਜਿਹਨੇ ਕਦੇ ਨਹੀਂ ਸੀ ਮੈਨੂੰ ਬੈਠੀ ਨੂੰ ਉਠਾਇਆ, ਆਪੇ ਵਿਚਾਰਾ ਕਰਦਾ ਸਾਰਾ ਕੁਛ। ਲੈ ਮਾਂ ਤੂੰ ਬਹਿ ਜਾ, ਮੈਂ ਤੈਨੂੰ ਆਹ ਵੀ ਲਿਆ ਦਿੰਦਾ, ਤੈਨੂੰ ਆਹ ਵੀ ਲਿਆ ਦਿੰਦਾ, ਕਦੇ ਕੰਮ ਨੂੰ ਹੱਥ ਨਹੀਂ ਲਾਉਣ ਦਿੱਤਾ। ਹਾਂ ਤੇ ਆਹ ਧੀਰੇ ਨੇ ਤਾਂ ਮੇਰਾ ਲਹੂ ਹੀ ਪੀ ਲਿਆ।
ਲੈ ਮਾਸੀ ਤਾਂ ਇੱਥੇ ਲੰਮੀਆਂ ਤਾਣੀ ਪਈ ਆ। ਮਾਸੀ
ਹਾਂ।
ਭੁੱਖ ਜੀ ਲੱਗੀ ਆ, ਸੇਵੀਆਂ ਬਣਾ ਕੇ ਖਵਾ ਦੇ।
ਮੈਂ ਭਾਈ ਮੈਂ 10 ਮਿੰਟ ਆਰਾਮ ਕਰ ਲੈਂਦੇ, ਹੁਣ ਤਾਂ ਤੂੰ ਰੋਟੀ ਖਾ ਕੇ ਗਿਆ।
ਘੰਟਾ ਤਾਂ ਹੋ ਗਿਆ ਮਾਸੀ ਰੋਟੀ ਖਾਧੀ ਨੂੰ।
ਤੇ ਫਿਰ ਕੀ ਆ, ਹੁਣ 10 ਮਿੰਟ ਮੈਨੂੰ ਆਰਾਮ ਕਰ ਲੈਂਦੇ, ਮੈਥੋਂ ਨਹੀਂ ਏਡੀ ਛੇਤੀ ਉੱਠਿਆ ਜਾਂਦਾ, ਜਿੱਥੇ ਗੋਡੇ ਦੁਖਦੇ ਆ।
ਰਹਿ ਗਈ ਨਾ ਫਿਰ ਮਾਸੀ, ਜੇ ਮਾਂ ਹੁੰਦੀ ਤਾਂ ਫੇਰ ਹੀ ਭੱਜ ਕੇ ਉੱਠਦੀ। ਚੱਲ ਮਣਾ ਧੀਰਾ, ਕਿੱਥੇ ਤੇਰੇ ਕਰਮਾਂ 'ਚ ਸੇਵੀਆਂ।
ਤੇ ਤੂੰ ਆਪ ਵੀ ਹੱਥ ਪੱਲਾ ਹਿਲਾ ਲਿਆ ਕਰ, ਉੱਥੇ ਭੋਰਾ ਆਪ ਸੇਵੀਆਂ ਪਾ ਕੇ ਬਣਾ ਲਾ। ਮੈਨੂੰ ਆ ਨਾ, ਮੈਥੋਂ ਉੱਠਿਆ ਜਾਂਦਾ।
ਕੀ ਹੋਇਆ? ਦਵਾਈ ਲਿਆ ਦਿੰਨਾ ਫਿਰ ਮਾਸੀ ਤੈਨੂੰ।
ਦਵਾਈ ਨਾਲ ਨੀ ਭਾਈ ਮੈਨੂੰ ਆਰਾਮ ਆਉਂਦਾ, ਮੈਨੂੰ ਤਾਂ ਪੁੱਤ ਲਿਆ ਕੇ ਦੇਊਗਾ ਫੇਰ ਹੀ ਲਊਗਾ।
ਆਰਾਮ ਤਾਂ ਆ ਜੇ ਮਾਸੀ, ਪਰ ਤੂੰ ਮੇਰੀ ਲਿਆਂਦੀ ਦਵਾਈ ਖਾਂਦੀ ਨਹੀਂ, ਪਤਾ ਨਹੀਂ ਯਕੀਨ ਹੀ ਨਹੀਂ ਕਰਦੀ ਮੇਰੇ ਤੇ।
ਭਾਈ ਮੈਂ ਨਹੀਂ ਕਿਸੇ ਨਾਲ ਫਰਕ ਫੁਰਕ ਰੱਖਦੀ। ਤੂੰ ਤਾਂ 3 ਦਿਨ ਹੋਏ ਤੈਨੂੰ ਆਏ ਨੂੰ, ਤੂੰ ਤਾਂ ਤਿੰਨਾਂ ਦਿਨਾਂ 'ਚ ਮੇਰਾ ਜਲੂਸ ਕੱਢਤਾ। ਤੂੰ ਉੱਥੋਂ ਆਪ ਬਣਾ ਕੇ ਖਾ ਲੈ, ਮੇਰਾ ਪੁੱਤ ਨਹੀਂ ਸੀ ਐਂ ਕਰਦਾ ਮੇਰੇ ਨਾਲ। ਉਹ ਤਾਂ ਮੈਨੂੰ ਪੁੱਛਦਾ ਸੀ, ਮਾਂ ਕੀ ਬਣਾ ਕੇ ਦੇਵਾਂ ਤੈਨੂੰ ਖਾਣ ਨੂੰ।
ਚੱਲ ਚੰਗਾ ਮਾਸੀ, ਮਰਜ਼ੀ ਆ ਤੇਰੀ।
ਜਾ ਐਂ ਕਰ, ਉੱਥੋਂ ਦਵਾਈ ਚੱਕ ਕੇ ਲਿਆ ਕੇ ਦੇ ਮੈਨੂੰ, ਫਿਰ ਮੈਂ ਬਣਾ ਕੇ ਦਿੰਨੀ ਤੈਨੂੰ ਸੇਵੀਆਂ।
ਲੈ, ਦਵਾਈ ਵੀ ਹੁਣ ਮਾਸੀ ਉਦੋਂ ਉੱਠ ਕੇ ਖਾ ਲਈ ਜਦੋਂ ਉੱਧਰ ਸੇਵੀਆਂ ਬਣਾਉਣ ਤਾਂ ਜਾਏਂਗੀ। ਮੈਂ ਪੈਣਾ ਉਹਨੇ।
ਉਹ ਭਾਈ ਕਾਹਦੀ ਗੱਲ ਹੈ, ਇਹ ਨਹੀਂ ਗੱਲ ਗਲਤ। ਚੱਲ ਆਪਣਾ ਬਰਾਬਰ ਚੱਕ ਕੇ ਪੈ ਗਿਆ, ਉੱਠ ਮਣਾ ਤੈਨੂੰ ਹੀ ਬਣਾਉਣੀਆਂ ਪੈਣੀਆਂ।
ਬਾਪੂ ਵੀ ਕਿਵੇਂ ਕਰਦਾ ਹੈ? ਮੈਂ ਦਵਾਈ ਦਵੂਈ ਲਈ ਜਾਵਾਂ ਹਨਾ। ਬਸ ਇਹਦੇ ਖੇਤ ਜਾਣ ਦਾ ਟਾਈਮ ਹੋ ਗਿਆ, ਹੁਣ ਨਹੀਂ ਘੰਟੇ ਡੇਢ ਘੰਟਾ ਮੁੜਦਾ। ਚੱਲ ਮਾਂ ਨੂੰ ਮਿਲ ਕੇ ਆਵਾਂ।
ਵਾਹ ਵੇ ਪੁੱਤ, ਤੈਨੂੰ ਕਿਉਂ ਮਾਂ ਦੀ ਯਾਦ ਆ ਗਈ?
ਮਾਂ ਕਿਹਾ ਠੀਕ ਆ?
ਠੀਕ ਆ ਪੁੱਤ। ਕਿੱਥੇ ਰਿਹਾ ਤੂੰ ਇੰਨੇ ਦਿਨ ਪੁੱਤ?
ਯਾਰ ਦੋਸਤਾਂ ਕੋਲ ਚਲਾ ਗਿਆ।
ਮਾਂ ਦੀ ਇੱਕ ਵਾਰ ਯਾਦ ਵੀ ਨਹੀਂ ਆਈ ਤੈਨੂੰ ਪੁੱਤ?
ਬਹੁਤ ਜ਼ਿਆਦਾ ਹੀ ਆ। ਮੇਰੀ ਮਾਂ ਨਾ ਮੈਨੂੰ ਲੈਣ ਗਈ, ਕਹਿੰਦੀ ਮੇਰੇ ਨਾਲ ਚੱਲ। ਮੈਂ ਕਿਹਾ ਮੇਰੀ ਅਸਲੀ ਮਾਂ ਤਾਂ ਉਹੀ ਹੈ। ਮੈਂ ਆਪਦੇ ਬਾਪੂ ਦੀ ਇੱਜ਼ਤ ਦਾ ਮਰਨਾ ਪੈਲੀ ਨੂੰ ਧੱਕਾ ਮਾਰਤਾ, ਮੈਂ ਆਇਆ ਨਹੀਂ ਫਿਰ। ਬਾਪੂ ਕਿਵੇਂ ਹੌਲੀ, ਮੈਂ ਦੇਖਿਆ ਹੌਲੀ ਜਾਂਦਾ ਖੇਤ ਗਿਆ।
ਬਾਹਰ ਲੇਟ ਗਿਆ ਪੁੱਤ। ਪੁੱਤ ਤੇਰੇ ਬਿਨਾਂ ਮੇਰੀ ਕੋਈ ਜੂਨ ਨਹੀਂ ਪੁੱਤ, ਮੇਰਾ ਨਹੀਂ ਸਰਦਾ।
ਦਵਾਈ ਦਵਾਈ ਮਾਂ, ਮੈਂ ਦਵਾਈ ਭੇਜੀ ਸੀ, ਮੈਂ ਲਈ ਆ ਤੂੰ?
ਆਪਣਾ ਆ ਗਿਆ ਤੇ ਮਾਂ ਪਈ ਦਵਾਈ ਪੁੱਤ।
ਨਹੀਂ ਫਿਰ ਆਏ ਆਏ ਕਿਵੇਂ ਘਰ ਚੱਲੂ ਮਾਂ?
ਨਹੀਂ ਪੁੱਤ, ਮੈਂ ਨਹੀਂ ਤੇਰੇ ਬਿਨਾਂ ਮੈਂ ਨਹੀਂ ਦਵਾਈ ਲੈਣੀ।
ਸੁਣ ਮਾਂ, ਜਿਹੜਾ ਆਪਣਾ ਘਰ ਹੈ ਨਾ, ਇੱਕ ਆਲਣਾ ਹੈ। ਆਪਾਂ ਨੂੰ ਆਪਣਾ ਆਲਣਾ ਬਚਾਉਣ ਲਈ ਨਾ ਬਹੁਤ ਕੁਛ ਕਰਨਾ, ਬਹੁਤ ਕੁਝ ਜਰਨਾ ਪੈਣਾ, ਠੀਕ ਹੈ? ਮੈਨੂੰ ਵੀ ਲੋਕ ਕਹਿ ਦਿੰਦੇ ਆ ਤੇਰੀ ਮਤੇਰ ਮੈਂ ਤੈਨੂੰ ਬਾਹਰ ਕੱਢਤਾ, ਪਰ ਮੈਂ ਕਦੇ ਗੱਲ ਦਿਲ 'ਤੇ ਨਹੀਂ ਲਾਈ। ਮੈਨੂੰ ਪਤਾ ਤੂੰ ਤੇ ਬਾਪੂ ਮੇਰੇ ਲਈ ਕੀ ਚੀਜ਼ ਹੈ, ਠੀਕ ਹੈ? ਬਾਪੂ ਮੈਨੂੰ
ਪੁੱਤ ਮੈਂ ਤੈਨੂੰ ਦਿਲ ਤੋਂ ਬਾਹਰ ਨਹੀਂ ਕੱਢ ਸਕਦੀ।
ਮੈਨੂੰ ਕੋਈ ਬੰਦਾ ਕਹਿੰਦਾ ਤੇਰਾ ਬਾਪੂ ਕਹਿੰਦਾ ਮੈਂ ਘਰੇ ਨਹੀਂ ਵੜਨ ਦਿੰਦਾ, ਤੇਰਾ ਐਂ ਕਰ ਦੂੰ, ਜੇ ਉਹ ਕਰ ਦੂੰ। ਮੈਂ ਕਿਹਾ ਮੇਰਾ ਪਿਓ ਆ, ਮੈਨੂੰ ਗੋਲੀ ਵੀ ਮਾਰ ਦੇ ਨਾ, ਮੈਂ ਤਾਂ ਵੀ ਸਵਰਗਾਂ ਜਾਊਂਗਾ। ਮੈਨੂੰ ਨਿੱਕੇ ਨੂੰ ਪਾਲਿਆ ਉਹਨੇ। ਦੇਖ ਮਾਂ, ਮਾਸੜ ਨੇ ਬਹੁਤ ਵਾਰ ਕਰੇ, ਠੀਕ ਹੈ, ਜਿਹੜਾ ਆਹ ਵਾਰ ਕਰਨਾ ਬਹੁਤ ਭੈੜਾ ਕਰ ਗਿਆ, ਉਹ ਆਪਣਾ ਘਰ ਖਿੰਡ ਗਿਆ, ਠੀਕ ਹੈ। ਕੋਈ ਗੱਲ ਨਹੀਂ ਮਾਂ, ਮੈਨੂੰ ਕਿਸੇ ਜ਼ਮੀਨ ਦੀ, ਕਿਸੇ ਜਾਇਦਾਦ ਦੀ, ਕਾਹੇ ਦੀ ਲੋੜ ਨਹੀਂ, ਬਸ ਮੇਰੀ ਮਾਂ ਤੇ ਮੇਰਾ ਬਾਪੂ ਖੁਸ਼ ਰਿਹਾ।
ਪੁੱਤ ਮੈਨੂੰ ਤਾਂ ਮੇਰਾ ਭਾਂਜਾ ਆਪਦਾ, ਮੇਰਾ ਭਾਂਜਾ ਭੈਣ ਦਾ ਪੁੱਤ ਆਪਦਾ, ਮੈਨੂੰ ਨਹੀਂ ਉਹ ਚੰਗਾ ਲੱਗਦਾ।
ਮੈਂ ਕਰਿਆ ਸੀ ਮਾਂ ਪਤਾ, ਮੈਂ ਕਰਿਆ ਸੀ, ਜੋਗਿੰਦਰ ਦੱਸ ਗਿਆ ਸੀ ਬਾਈ ਮੈਨੂੰ, ਕਹਿੰਦਾ ਉਹ ਤਾਂ ਕੰਮ ਹੀ ਨਹੀਂ ਕਰਦਾ ਕੋਈ। ਮੇਰੀ ਗੱਲ ਸੁਣ ਲੈ, ਮੈਂ ਸਾਫ਼ ਕਹਿੰਦਾ ਤੈਨੂੰ, ਗਲਤ ਨਹੀਂ ਕਹਿੰਦਾ। ਜੇ ਕੰਮ ਕਰਦਾ ਤਾਂ ਖਾ ਲੂਗਾ, ਨਹੀਂ ਉਹਨੂੰ ਵਿਗਾੜੀ ਨਾ, ਠੀਕ ਹੈ। ਤੂੰ ਆਪਦੀ ਸਿਹਤ ਦਾ ਧਿਆਨ ਰੱਖ, ਗਰਮੀ ਹੈਗੀ ਇੰਨੀ। ਮੈਨੂੰ ਦੱਸਦਾ ਸੀ, ਕਹਿੰਦਾ ਤੇਰੀ ਮਾਂ ਦੀ ਵਿਹੜੇ ਤੁਰੀ ਫਿਰਦੀ ਨਹੀਂ, ਉਹ ਬਣਾ ਦਿਆ, ਕਦੇ ਉਹ ਬਣਾਤਾ।
ਪੁੱਤ ਸਾਰਾ ਦਿਨ ਮੈਨੂੰ ਕਮਲ ਕੁੱਤੇ ਲਾਈ ਰੱਖਦਾ, ਦੱਸ ਮੈਂ ਕੀ ਕਰਾਂ? ਕਦੇ ਕਹਿੰਦਾ ਸੇਵੀਆਂ ਬਣਾ ਦੇ, ਕਦੇ ਕਹਿੰਦਾ ਖੀਰ ਬਣਾ ਦੇ, ਕਦੇ ਕਹਿੰਦਾ ਪ੍ਰਸ਼ਾਦ ਬਣਾ ਦੇ, ਕਦੇ ਕਹਿੰਦਾ ਸਕੰਜਵੀ ਬਣਾ ਦੇ, ਕਦੇ ਕਹਿੰਦਾ ਠੰਡਾ ਲਿਆ ਦੇ।
ਪਤਾ ਕੀ ਆ ਮਾਂ, ਇਹ ਮਾਸੜ ਦੀ ਚਾਲ ਹੈ, ਉਹ ਜਾਣ ਬੁੱਝ ਕੇ ਕਰਦਾ, ਨਹੀਂ ਜਵਾਨ ਹੈ, ਲਾ ਦਿੱਤੇ ਪਾਣੀ ਉਹਦਾ, ਐ ਨਹੀਂ ਕੋਈ ਕਰਦਾ ਹੁੰਦਾ।
ਨਾ ਪੁੱਤ ਤਾਂ ਪੀਣ ਨੂੰ ਪਾਣੀ ਮੈਨੂੰ ਆਂਦਾ ਵੀ ਬੈਠੀ ਨੂੰ ਬੈਠੇ ਨੂੰ ਫੜਾ।
ਬਾਪੂ ਪੈਗ ਸ਼ੈਗ ਤਾਂ ਨਹੀਂ ਲਾਉਂਦਾ?
ਫਿਰ ਲਾਉਂਦਾ ਹੈ, ਉਹ ਪਿਆਉਂਦਾ ਹੈ ਸ਼ਰਾਬ। ਇੱਕ ਦਿਨ ਉੱਤੋਂ ਫੜ ਲਏ, ਪੀ ਜਾਂਦੇ ਸੀ ਦੋਨੇ, ਤੇ ਉਲਟਾ ਮੈਨੂੰ ਆਂਦਾ ਇਹ ਤਾਂ ਮਾਸੀ ਹੋਮੋਪੈਥੀ ਆ ਦਵਾਈ, ਐਡੀ ਸਾਰੀ ਸੀ, ਚਿੱਟਾ ਜਿਹਾ ਸੀ ਉਹਦੇ ਵਿੱਚ, ਮੈਨੂੰ ਤਾਂ ਸ਼ਰਾਬ ਹੀ ਲੱਗਦੀ ਸੀ।
ਚੱਲ ਮੈਨੂੰ ਮਿਲਣ ਦੇ, ਮੈਂ ਕਰਦਾ ਗੱਲ ਉਹਦੇ।
ਆਂਦਾ ਹੋਮੋਪੈਥੀ ਦਵਾਈ ਲਿਆਇਆ ਮੈਂ ਤਾਂ ਇਹਦੇ ਵਾਸਤੇ।
ਚੱਲ ਚੰਗਾ, ਬਾਪੂ ਨਾ ਆ ਜੇ, ਮੈਂ ਚੱਲਦਾ, ਦਵਾਈ ਦੇ ਕੇ ਆਪਣਾ। ਦਵਾਈ ਕਿੱਥੇ ਪਈ?
ਨਹੀਂ ਪੁੱਤ ਬਹਿ ਜਾ, ਤੂੰ ਬਹਿ ਜਾ, ਉਹ ਅੰਦਰ ਪਈ ਆ ਰਸੋਈ 'ਚ।
ਦਵਾਈ ਕਿੱਥੇ ਪਈ ਹੈ? ਦਵਾਈ ਦਾ ਦਵਾਈ
ਲੈ ਹੈ ਵੀ ਪੁੱਤ ਹੀ ਆ ਨਾ, ਇਹ ਮੇਰਾ ਕਿੰਨਾ ਕਰਦਾ ਤੇ ਉਹ ਮੇਰਾ ਲਹੂ ਪੀਂਦਾ। ਮੈਂ ਸਾਰਾ ਦਿਨ ਦੇਖ ਦੇਖ ਕੇ ਜਿਉਂਦਾ ਮੈਨੂੰ।
ਆ ਲਾ ਮਾਂ, ਆ ਤੇਰੀਆਂ ਗੋਲੀਆਂ ਆ ਲੈ, ਆ ਤੇਰੀ ਪੀਣ ਵਾਲੀ ਦਵਾਈ। ਦਵਾਈ ਲੈ ਲਿਆ ਕਰ ਟਾਈਮ ਸਿਰ। ਆ ਲੈ। ਤੇ ਨਾਲੇ ਆ ਨਾ ਆਹ ਦਵਾਈ ਬਾਪੂ ਦੀ ਆ, ਤੜਕੇ ਉੱਠ ਕੇ ਨਾ ਉਹ ਨਿਰਣੇ ਕਾਲਜ ਦੇ ਦੇਗਾ, ਬਸ ਲੜ ਪਿਆ ਕਰ, ਕੁਛ ਨਹੀਂ ਹੁੰਦਾ, ਲੜਨੋਂ ਹੀ ਜ਼ਿੰਦਗੀ ਬਚ ਜੂ। ਤੇ ਮੈਂ ਕਰਦਾ ਗਲਤੀ ਰਹਿਣਾ ਤਾਂ ਮੈਂ।
ਜ਼ਿੰਦਗੀ ਤਾਂ ਪੁੱਤ ਤਾਂ ਹੀ ਬਚੂ ਜੋ ਪਿਓ ਪੁੱਤ ਬਚਨ ਦੇਣਗੇ, ਤਾਂ ਉਹ ਨਹੀਂ ਬਚਨ ਦਿੰਦੇ।
ਮਾਂ ਦੇਖ, ਜਿਹੜਾ ਇਨਸਾਨ ਕੋਈ ਮਾੜਾ ਕਰਮ ਕਰਦਾ ਨਾ, ਪਰਮਾਤਮਾ ਉਹਦੀ ਨੂੰ ਸਜ਼ਾ ਦਿੰਦਾ ਹੀ ਦਿੰਦਾ, ਠੀਕ ਹੈ। ਆਪਾਂ ਕਰਾਂਗੇ ਆਪਾਂ ਨੂੰ ਮਿਲ ਜੂ, ਉਹ ਕਰਦੇ ਉਹਨਾਂ ਨੂੰ ਮਿਲ ਜੂ, ਠੀਕ ਹੈ।
ਮੇਰੇ ਪਰਮਾਤਮਾ ਤਾਂ ਜਦੋਂ ਉਹ ਹੁਣ ਦੇ ਹੀ ਜਾਂਦੇ ਆ।
ਕੋਈ ਨਹੀਂ ਮਾਂ, ਆਪਾਂ ਕਦੇ ਮਾਸੜ ਦਾ ਮਾਰਨਾ ਨਹੀਂ ਕਰ, ਮਾੜਾ ਨਹੀਂ ਕਰਿਆ ਗਾ। ਅੱਧੀ ਰਾਤ ਪਿੱਛੇ ਖੜਦੇ, ਠੀਕ ਹੈ। ਪਰ ਉਹਨਾਂ ਸ਼ੁਰੂ ਤੋਂ ਵਹਿਬਤਾਂ ਕਰਦਾ, ਅੱਜ ਦਾ ਨਹੀਂ।
ਮੁੰਡਾ ਉਹਦਾ ਵੀ ਪਿਓ ਆ, ਉਧਰ ਗਾਂਹ ਲੰਘਿਆ ਵਾ।
ਸੁਣਿਆ ਸੀ, ਮੈਨੂੰ ਤਾਂ ਦੋ ਤਿੰਨ ਵਾਰੀ ਮਿਲਿਆ, ਬਸ ਬਾਹਲਾ ਹਵਾ ਜਿਹੀ 'ਚ ਰਹਿੰਦੇ ਆ ਪਿਓ ਪੁੱਤ ਹੀ, ਕਿਉਂ ਪੈਸੇ ਬਰਬਾਦ ਆ ਨਾ, ਅੰਨ੍ਹਾ ਪੈਸਾ ਹੈ, ਮੰਤਰੀਆਂ ਬੈਠੇ ਸੀ, ਦੋ ਨੰਬਰ ਦਾ ਪੈਸਾ ਆਉਂਦਾ।
ਕੋਈ ਨਹੀਂ ਪੁੱਤ, ਉਵੇਂ ਹੀ ਜਾਊਗਾ, ਜਿਵੇਂ ਆਪਣੇ ਗਰੀਬਾਂ ਨਾਲ ਕਰਦੇ ਨਾ, ਉਵੇਂ ਹੀ ਜਾਣਗੇ।
ਚੱਲ ਚੰਗਾ ਮਾਂ, ਮੇਰੀ ਗੱਲ ਸੁਣ, ਖਾ ਲੈ ਦਵਾਈ ਤੇ ਮੈਂ ਚੱਲਿਆ, ਬਾਪੂ ਆਊਗਾ, ਮੈਂ ਮੁੜ ਕੇ ਤੈਨੂੰ ਲੜੂਗਾ, ਠੀਕ ਹੈ? ਤੇ ਧਿਆਨ ਰੱਖੀਂ ਆਪਦਾ।
ਚੰਗਾ ਪੁੱਤ, ਫਿਰ ਕਦੋਂ ਮਿਲੇਂਗਾ ਹੁਣ ਮੈਨੂੰ ਤਾਂ?
ਬਾ ਮੈਂ ਆ ਜਾਊਂਗਾ ਆਪੇ।
ਉਹ ਹੋਰ ਬਈ ਰਾਜਵੀਰ, ਕਿਵੇਂ ਆ?
ਉਹ ਕਿਵੇਂ ਧੀਰਿਆ, ਸੈੱਟ ਆ?
ਠੀਕ ਠਾਕ, ਤੂੰ ਸੁਣਾ ਬਈ।
ਹੋਰ ਫਿਰ ਮਾਸੀ ਵਰਗੇ ਐਵੇਂ?
ਠੀਕ ਠਾਕ, ਵਧੀਆ।
ਉਹ ਮੈਂ ਕਹਿੰਦਾ ਸੀ ਧੀਰਿਆ ਯਾਰ, ਬਾਪੂ ਨੂੰ ਪੈਗ ਸ਼ੈਗ ਨਾ ਪਿਆ ਕਰ।
ਲੈ, ਮੈਂ ਬਾਪੂ ਨੂੰ ਪੈਗ ਕਿੱਥੋਂ ਪਿਆ ਦੇ ਯਾਰ? ਕਿਹੜੀਆਂ ਗੱਲਾਂ ਕਰੀ ਜਾਂਦਾ ਤੂੰ?
ਉਹ ਮੈਂ ਪਤਾ ਕਰਕੇ ਆਇਆ, ਮੁੱਕਰੀ ਤਾਂ ਨਹੀਂ ਹੁੰਦਾ, ਠੀਕ ਹੈ? ਤੇ ਇੱਕ ਨਾ ਬੇਬੇ ਨੂੰ ਜਿਹੜਾ ਬਾਹਲਾ ਤੰਗ ਨਾ ਕਰਿਆ ਕਰ, ਤੇਰੀ ਮਾਸੀ ਹੈ, ਮੇਰੀ ਤਾਂ ਤਾਈ ਹੈ ਹਨਾ, ਤੇ ਮੁੜ ਕੇ ਉਹ ਮੰਜੇ ਤੇ ਬਹਿਣਾ ਉਹਨੇ, ਐ ਨਾ ਕਰ ਮੇਰਾ ਵੀਰ।
ਤੂੰ ਤਾਂ ਯਾਰ ਊਈਂ ਇਲਜ਼ਾਮ ਜੇ ਲਾਈ ਜਾਂਦਾ। ਮੈਂ ਦੱਸ ਕਦੋਂ ਕੀ ਕਰਿਆ? ਐਵੇਂ ਕਾਹਤੋਂ ਕਹੀ ਜਾਂਦਾ ਯਾਰ?
ਨਹੀਂ, ਇਲਜ਼ਾਮ ਨਹੀਂ ਲਾ ਰਿਹਾ ਧੀਰਿਆ, ਸਮਝਿਆ ਕਰ ਤੂੰ, ਬਾਪੂ ਦੀ ਦਵਾਈ ਚੱਲਦੀ ਆ, ਬਹੁਤ ਜ਼ਿਆਦਾ ਪਰੇਸ਼ਾਨੀ ਆ, 80% ਉਹਨੂੰ ਪ੍ਰੋਬਲਮ ਆ ਸਰੀਰ ਨੂੰ ਖਰਾਬ, ਉਹਦੀ ਜ਼ਹਿਰ ਹੈ ਡਾਕਟਰ ਨੇ ਆਖਿਆ।
ਉਹ ਤੇ ਮੈਨੂੰ ਉਹਦਾ ਵੀ ਪਤਾ, ਉਹ ਤੇਰਾ ਤਾਂ ਤਾਇਆ, ਮੇਰਾ ਤਾਂ ਸਕਾ ਮਾਸੜ ਆ। ਮੈਂ ਕਾਹਤੋਂ ਉਹਨੂੰ ਦਾਰੂ ਪਿਆਉਂਗਾ? ਕਮਲਾ ਹੋਇਆ ਤੂੰ? ਮੈਨੂੰ ਨਹੀਂ ਪਤਾ ਉਹਦੀ ਸਿਹਤ ਦਾ?
ਆਪਦੀਆਂ ਪਿਓ ਵਾਲੀਆਂ ਹਰਕਤਾਂ ਦੇ ਉੱਤਰ ਆਇਆ ਫਿਰ ਹੈ, ਝੂਠ ਵੀ ਬੋਲਣਾ ਤੇ ਉੱਤੋਂ ਵੀ ਪੈਣਾ, ਆਹ ਕੰਮ ਛੱਡ।
ਉਹ ਚੱਲ, ਜੇ ਤੈਨੂੰ ਐਂ ਲੱਗਦਾ ਤਾਂ ਐਂ ਸਹੀ। ਅਸੀਂ ਤਾਂ ਜੋ ਕਰਨਾ ਸੀ ਕਰ ਰਹੇ ਆ, ਹੁਣ ਤੂੰ ਜੋ ਕਰਨਾ ਤੂੰ ਕਰ ਲਾ।
ਗੱਲ ਸੁਣ ਧੀਰਿਆ, ਹੁਣ ਤੱਕ ਤੇਰੇ ਨਾਲ ਗੱਲ ਕਰਦਾ ਸੀ ਭਰਾਵਾਂ ਵਾਂਗੂ ਤੇ ਰਿਸ਼ਤੇਦਾਰਾਂ ਵਾਂਗੂ। ਮੈਂ ਆਪਦੇ ਮਾਂ ਪਿਓ ਨੂੰ ਇੰਨਾ ਪਿਆਰ ਕਰਦਾ ਨਾ ਤੂੰ ਪੁੱਛ। ਗੱਲ ਸੁਣ ਲਾ, ਜੇ ਮੇਰੇ ਬੇਬੇ ਬਾਪੂ ਨੂੰ ਕੁਛ ਵੀ ਹੋਇਆ ਨਾ, ਮੈਂ ਉਹ ਕਰੂੰ ਜੋ ਤੂੰ ਸੋਚੀ ਵੀ ਨਾ। ਤੇਰੇ ਪਿਓ ਨੂੰ ਇੱਕ ਗੱਲ ਕਹਿ ਵੀ ਮੈਂ ਆਪਦੇ ਮਾਂ ਪਿਓ ਲਈ ਚੰਗਾ, ਸਾਰੀ ਦੁਨੀਆ ਲਈ ਨਹੀਂ।
ਉਹ ਚੱਲ ਚੰਗਾ, ਜਿਵੇਂ ਤੈਨੂੰ ਚੰਗਾ ਲੱਗਿਆ ਉਵੇਂ ਤੂੰ ਕਰ ਲਈ।
ਗੱਲ ਸੁਣ ਲਾ ਫਿਰ ਧਿਆਨ ਨਾਲ, ਸਾਡੇ ਪਿੰਡ ਨਾ ਨਸ਼ਾ ਪੱਤਾ ਜਾ ਵੇਚਦੇ ਸੀ, ਉਹਨਾਂ ਦੀਆਂ ਕੋਈ ਲੱਤਾਂ ਤੋੜ ਗਿਆ ਤੇ ਉਹ ਪਏ ਗਲੀ ਜਾਂਦੇ ਆ। ਪੁਲਿਸ ਨੂੰ ਨਾ ਅੱਜ ਤੱਕ ਬੰਦਾ ਨਹੀਂ ਮਿਲਿਆ ਵੀ ਉਹ ਸੀ ਕੌਣ। ਦੋਨੇ ਪਿਓ ਪੁੱਤ ਨਾ ਗੱਲ ਇਹ ਨੋਟ ਕਰ ਲਿਓ, ਕਿਤੇ ਅਗਲਾ ਨੰਬਰ ਨਾ ਤੁਹਾਡਾ ਨਾ ਹੋਵੇ।
ਕੁੱਟ ਤੇ ਹੋਣੇ ਆ ਜਵਾਕ ਗਰੀਬ ਕੋਈ, ਖਣਾ ਖਣਾ ਹੀ ਬਦਮਾਸ਼ ਬਣਦਾ। ਉਹ ਤੂੰ ਸਾਡੇ ਨਾਲ ਪੰਗਾ ਲੈ ਕੇ ਤਾਂ ਵੇਖੀਂ, ਫੇਰ ਤੈਨੂੰ ਦੱਸਦੇ ਆ ਚੀਜ਼ ਕੀ ਆ।